ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਹੜੇ ਕੱਲ੍ਹ ਮੇਰੇ ਦੋਸਤ ਆਮ ਆਦਮੀ ਪਾਰਟੀ ਦੇ ਨਵੇਂ-ਨਵੇਂ ਬਣੇ ਲੀਡਰਾਂ ਨੇ ਕਾਰਪੋਰੇਸ਼ਨ ਦੇ ਸਵਾਲ ਕੀਤੇ ਨੇ, ਮੈਂ ਉਹਨਾਂ ਦਾ ਜਵਾਬ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ 3 ਸਾਲਾਂ ਦੇ ਵਿੱਚ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਪੈਸੇ ਦੀ ਵੀ ਕੋਈ ਗ੍ਰਾਂਟ ਨਹੀਂ ਆਈ। ਸਿਰਫ ਇੱਕ 10 ਲੱਖ ਰੁਪਈਆ ਸਾਡੇ ਸਪੀਕਰ ਸਾਹਿਬ ਨੇ ਸਾਨੂੰ ਦਿੱਤਾ ਸੀਗਾ। ਉਹਦੇ 'ਚ ਅਸੀਂ ਐਮਸੀ ਫੰਡ ਦੇ ਵਿੱਚੋਂ 2 ਲੱਖ ਰੁਪਈਆ ਪਾ ਕੇ ਤੇ ਜਿਹੜੀ ਉਹ ਪਿੱਕਰ ਮਸ਼ੀਨ ਦੀ ਗੱਲ ਕਰਦੇ ਨੇ, ਉਹਦੀ ਮਨਜ਼ੂਰੀ ਦੇ ਚੁੱਕੇ ਹਾਂ। ਤੇ ਬਾਕੀ ਸਾਡੇ ਕੋਲ ਜਿਹੜੀ 7 ਕਰੋੜ ਦੀ ਟੈਂਡਰਾਂ ਦੀ ਗੱਲ ਕਰਦੇ ਨੇ, ਉਹ ਸਾਨੂੰ ਪਹਿਲੋਂ ਹੀ ਸਰਕਾਰ ਵੱਲੋਂ ਹਦਾਇਤਾਂ ਹੋ ਚੁੱਕੀਆਂ ਨੇ ਕਿ ਜਿੰਨਾ ਚਿਰ ਤੁਹਾਡੇ ਕੋਲ ਕੋਈ ਫੰਡ ਨਹੀਂ ਹੈਗੇ, ਓਨਾ ਚਿਰ ਤੁਸੀਂ ਕੋਈ ਵੀ ਵਰਕ ਆਰਡਰ ਨਹੀਂ ਕੱਢ ਸਕਦੇ। ਪਰ ਉਹਦੇ ਬਾਵਜੂਦ ਵੀ ਅਸੀਂ ਆਉਣ ਦੀ ਆਸ ਦੇ ਵਿੱਚ, ਉਹ ਜਿਹੜੀ ਗ੍ਰਾਂਟ ਆ, ਉਹ ਵੀ ਸੈਂਟਰ ਗੌਰਮੈਂਟ ਦੀ 7.5 ਕਰੋੜ ਆਉਣੀ ਆ, ਉਹਦੀ ਆਸ ਦੇ ਵਿੱਚ ਅਸੀਂ ਟੈਂਡਰ ਲਾ ਦਿੱਤੇ ਨੇ ਤੇ ਜਿਸ ਦਿਨ ਉਹ ਗ੍ਰਾਂਟ ਆਈ, ਉਸ ਦਿਨ ਹੀ ਅਸੀਂ ਉਹਨਾਂ ਦੇ ਵਰਕ ਆਰਡਰ ਕੱਢ ਦੇਣੇ ਨੇ। ਬਾਕੀ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਹੋਈਆਂ ਨੇ, ਸਾਡੇ ਕੋਲ ਲਿਖਤੀ ਵੀ ਹੈਗਾ ਕਿ ਜਿੰਨਾ ਚਿਰ ਤੁਹਾਡੇ ਕੋਲ ਕੋਈ ਗ੍ਰਾਂਟ ਨਹੀਂ, ਓਨਾ ਚਿਰ ਤੁਸੀਂ ਕੋਈ ਵੀ ਕੰਮ ਜਿਹੜਾ ਨਹੀਂ ਕਰਾ ਸਕਦੇ। ਤੇ ਐਮਐਲਏ ਸਾਹਿਬ ਨੇ ਸਾਨੂੰ 1 ਰੁਪਈਆ ਵੀ 3 ਸਾਲਾਂ 'ਚ ਕੋਈ ਗ੍ਰਾਂਟ ਨਹੀਂ ਲਿਆ ਕੇ ਦਿੱਤੀ। ਤੇ ਮੇਰੇ ਵੀਰ ਐਵੇਂ ਗੱਲਾਂ ਕਰਦੇ ਨੇ, ਬਿਨ ਪੁੱਛਿਆਂ ਹੀ ਕਰੀ ਜਾਂਦੇ ਨੇ। ਕਿਹੜਾ ਕੰਮ ਹੈ ਜਿਹਦੀ ਆਪਾਂ ਮਨਜ਼ੂਰੀ ਨਹੀਂ ਦਿੱਤੀ? ਜਿਹੜਾ ਸਵਸਥ ਭਾਰਤ ਦੀ ਸਾਨੂੰ ਸੈਂਟਰ ਗੌਰਮੈਂਟ ਵੱਲੋਂ ਗ੍ਰਾਂਟ ਆਉਂਦੀ ਹੈ, ਉਹ ਪਹਿਲੋਂ ਹੀ ਅਸੀਂ ਮਤੇ ਪਾ ਕੇ ਭੇਜੇ ਨੇ ਕਿ ਸਾਨੂੰ ਸਵਸਥ ਭਾਰਤ ਦੇ ਸਫਾਈ ਵਾਸਤੇ ਆਹ ਆਹ ਮਸ਼ੀਨਰੀ ਚਾਹੀਦੀ ਹੈ। ਉਹ ਪਹਿਲੋਂ ਵੀ ਅਸੀਂ 15 ਹਾਥੀ ਖਰੀਦੇ ਨੇ, ਚਿੱਟੇ ਹਾਥੀ, ਤੇ ਇੱਕ ਜੇਸੀਬੀ ਮਸ਼ੀਨ ਖਰੀਦੀ ਹੈ, 127 ਟਰਾਈਸਾਈਕਲ ਖਰੀਦੇ ਨੇ, ਪਿੱਟਾਂ ਬਣਾਈਆਂ ਨੇ। ਉਹ ਕੰਮ ਜਿਹੜਾ ਸਾਡਾ ਚੱਲ ਰਿਹਾ। ਤੇ ਹੁਣ ਜੇ ਆਪਾਂ 50 ਚਿੱਟੇ ਹਾਥੀ ਖਰੀਦਣੇ ਨੇ ਤੇ ਉਹਦੇ ਲਈ ਸਾਨੂੰ ਘੱਟੋ ਘੱਟ 50-60 ਤੇ ਡਰਾਈਵਰ ਚਾਹੀਦੇ ਨੇ ਤੇ ਉਹਨਾਂ ਦੇ ਉੱਤੇ ਤਿੰਨ ਤਿੰਨ ਬੰਦੇ ਇੱਕ ਇੱਕ ਦੇ ਚਾਹੀਦੇ ਨੇ, 150-200 ਬੰਦਾ ਜਿਹੜਾ ਸਾਨੂੰ ਭਰਤੀ ਕਰਨਾ ਪਏਗਾ। ਤੇ ਸਾਡੇ ਕੋਲ ਕੋਈ ਵੈਕੈਂਸੀ ਨਹੀਂ ਗੀ ਕਿ ਅਸੀਂ ਉਹਨਾਂ ਨੂੰ ਭਰਤੀ ਕਰ ਸਕੀਏ। ਪਹਿਲੋਂ ਤੇ ਅਸੀਂ ਸਰਕਾਰ ਕੋਲੋਂ ਮਨਜ਼ੂਰੀ ਲਈਏ ਕਿ ਸਾਨੂੰ ਡਰਾਈਵਰ ਇੰਨੇ ਚਾਹੀਦੇ ਨੇ 50-60, ਤੇ ਫਿਰ ਸਾਨੂੰ 150 ਬੰਦਾ ਜਿਹੜਾ ਉਹਨਾਂ ਦੇ ਕੰਮ ਕਰਨ ਵਾਲਾ ਚਾਹੀਦਾ। ਤੇ ਫਿਰ ਉਹਨਾਂ ਨੂੰ ਰੋਕਣ ਜਿੱਥੇ ਆਪਾਂ ਖੜ੍ਹੇ ਕਰਨੇ ਨੇ, ਉਹ ਵੀ ਸਾਡੇ ਕੋਲ ਕੋਈ ਜਗ੍ਹਾ ਨਹੀਂ ਗੀ। ਤੁਸੀਂ ਵੇਖਿਆ ਹੋਣਾ, ਉਹ ਚਿਲਡਰਨ ਪਾਰਕ ਦੇ ਵਿੱਚ ਬੱਚਿਆਂ ਦੀਆਂ ਗਰਾਊਂਡਾਂ ਨੇ ਬਾਸਕਟਬਾਲ ਦੀਆਂ, ਉਹਦੇ ਵਿੱਚ ਹੀ ਸਾਡੀ ਸਾਰੀ ਮਸ਼ੀਨਰੀ ਖੜ੍ਹੀ ਹੈ ਤੇ ਬੱਚੇ ਬਿਲਕੁਲ 3 ਸਾਲਾਂ ਤੋਂ ਉੱਥੇ ਕੋਈ ਬੱਚਾ ਨਹੀਂ ਖੇਡ ਰਿਹਾ।
ਤੇ ਜਿਹੜੀ ਅਸੀਂ ਹੋਰ ਮਸ਼ੀਨਰੀ ਲੈਣੀ ਆ, ਉਹਦੇ ਲਈ ਸਾਨੂੰ ਸਾਰਾ ਤਾਮਝਾਮ ਜਿਹੜਾ ਆ ਪਹਿਲਾਂ ਸੈੱਟ ਕਰਨਾ ਪਊਗਾ। ਕੱਲਾ ਖਰੀਦਿਆ ਹੀ ਨਹੀਂ ਕੰਮ ਬਣਨਾ, ਉਹਦੇ ਲਈ ਸਾਨੂੰ ਪੂਰੀ ਲੇਬਰ ਵੀ ਚਾਹੀਦੀ ਹੈ, ਡਰਾਈਵਰ ਚਾਹੀਦੇ ਨੇ ਤੇ ਉਹਨਾਂ ਨੂੰ ਕਿਤੇ ਖਿਲਾਰਨ ਵਾਸਤੇ ਕੋਈ ਜਗ੍ਹਾ ਪ੍ਰੋਪਰ ਬਣਾਉਣੀ ਚਾਹੀਦੀ ਹੈ। ਫੇਰ ਹੀ ਆਪਾਂ ਉਹਨਾਂ ਨੂੰ ਖਰੀਦਦੇ ਸੋਹਣੇ ਲੱਗਣੇ ਆ। ਜਿਹੜੇ ਅਸੀਂ 15 ਚਿੱਟੇ ਹਾਥੀ ਖਰੀਦੇ ਨੇ, ਉਹ ਮੈਂ ਵੇਖਿਆ ਕਈ ਵਾਰੀ ਕੋਈ ਅਚਲ ਸਾਹਿਬ ਨੂੰ ਜਾਣ ਡਿਆ ਹੁੰਦਾ, ਕੋਈ ਇੱਧਰ ਗੁਰਦਾਸਪੁਰ ਨੂੰ ਜਾਣ ਡਿਆ, ਤੇ ਪ੍ਰਾਈਵੇਟ ਕੰਮ ਕਰੀ ਜਾਂਦੇ ਨੇ, ਉਹਨਾਂ ਦੇ ਸਾਡਾ ਕੋਈ ਕੰਟਰੋਲ ਹੀ ਨਹੀਂਗਾ। ਤੇ ਉਹਨਾਂ 15 ਕੋਲੋਂ ਤਾਂ ਪਹਿਲਾਂ ਚੰਗੀ ਤਰ੍ਹਾਂ ਕੰਮ ਲਈਏ ਤੇ ਗ੍ਰਾਂਟ ਤੇ ਸਾਡੇ ਕੋਲ ਆ ਗਈ ਹੈ, ਉਹ ਅਸੀਂ ਮਤਾ ਪਾ ਕੇ ਲੈ ਲੈਣੀ, ਪਰ ਡਰਾਈਵਰ ਤੇ ਲੇਬਰ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੇਰੇ ਵੀਰੋ, ਜ਼ਿਆਦੀਆਂ ਗੱਲਾਂ ਨਾ ਕਰਿਆ ਕਰੋ, ਸਾਡੇ ਕੋਲ ਪੁੱਛ ਲਿਆ ਕਰੋ ਕਿ ਕਿਹੜਾ ਕੰਮ ਹੋ ਰਿਹਾ, ਕਿਹੜਾ ਨਹੀਂ ਹੋ ਗਿਆ। ਅੱਜ ਅਸੀਂ ਘੱਟੋ ਘੱਟ 150 ਕਰੋੜ ਦੇ ਕੰਮ ਜਿਹੜੇ ਆ ਹਾਊਸ ਨੇ ਪਾਸ ਕਰਕੇ ਰੱਖੇ ਨੇ ਤੇ ਅਸੀਂ ਉਹ ਰੋਜ਼ ਗ੍ਰਾਂਟ ਹੀ ਉਡੀਕਨੇ ਆ ਕਿ ਕਦੋਂ ਸਾਡੇ ਕੋਲ ਗ੍ਰਾਂਟ ਆਵੇ ਤੇ ਉਹਨਾਂ ਕੰਮਾਂ ਨੂੰ ਸਟਾਰਟ ਕਰਾਇਆ ਜਾਵੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਅੱਜ ਤੋਂ 2-3 ਮਹੀਨੇ ਪਹਿਲਾਂ ਮੀਟਿੰਗ ਹੋਈ ਸੀ, ਉਹਦੀ ਜਿਹੜੀ ਪ੍ਰੋਸੀਡਿੰਗ ਆ, ਉਹਦੇ ਚੋਂ 10 ਮਤੇ ਜਿਹੜੇ ਆ ਉੱਥੇ ਸਰਕਾਰ ਨੇ ਰੋਕ ਕੇ ਰੱਖੇ ਆ। ਜਿਸ ਦਿਨ ਉਹ ਮਤੇ ਆ ਗਏ, ਉਸ ਦਿਨ ਹੀ ਅਸਾਂ ਮੀਟਿੰਗ ਕਰਨੀ ਹੈ। ਅਸੀਂ ਤੇ ਅੱਜ ਤੋਂ 2 ਮਹੀਨੇ ਪਹਿਲਾਂ ਸਾਰੇ ਡਿਪਾਰਟਮੈਂਟ ਨੂੰ ਚਿੱਠੀਆਂ ਕੱਢੀਆਂ ਨੇ ਕਿ ਅਸੀਂ ਮੀਟਿੰਗ ਕਰਨੀ ਚਾਹੁੰਦੇ ਆ ਤੇ ਸਾਨੂੰ ਜਿਹੜੇ ਏਜੰਡੇ ਆ ਉਹ ਦਿੱਤੇ ਜਾਣ, ਤੇ ਅੱਜ ਤੱਕ ਕੋਈ ਵੀ ਨਹੀਂ ਆਇਆ ਤੇ ਨਾ ਉੱਥੋਂ ਸਾਨੂੰ ਪ੍ਰੋਸੀਡਿੰਗ ਹੀ ਵਾਪਸ ਆ ਰਹੀ ਹੈ। ਤੇ ਪ੍ਰੋਸੀਡਿੰਗ ਜਿਸ ਦਿਨ ਆ ਗਈ, ਉਸ ਦਿਨ ਹੀ ਆਪਾਂ ਮੀਟਿੰਗ ਕਰ ਦਾਂਗੇ। ਜਿਹੜਾ ਕੋਈ ਕੰਮ ਰਹਿੰਦਾ, ਅੱਵਲ ਤੇ ਰਹਿੰਦਾ ਹੀ ਕੋਈ ਨਹੀਂਗਾ। 150 ਕਰੋੜ ਦੇ ਕੰਮ ਪਾਸ ਨੇ, ਤੁਸੀਂ ਲਿਆਓ ਗ੍ਰਾਂਟ ਤੇ ਜਿੰਨੇ ਮਰਜ਼ੀ ਕਰਾਓ, ਤੇ ਬਗੈਰ ਗ੍ਰਾਂਟ ਤੋਂ ਕੋਈ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਆਪਣੇ ਬੜੇ ਵਿਸ਼ਵਾਸ ਨਾਲ ਦੱਸਣਾ ਚਾਹੁੰਦਾ ਕਿ ਸਾਡੇ ਕੋਲ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ 1 ਰੁਪਈਆ ਵੀ ਗ੍ਰਾਂਟ ਨਹੀਂ ਦਿੱਤੀ। ਤੇ ਇਸ ਕਰਕੇ ਇਹ ਮੇਰੇ ਵੀਰ ਜਿਹੜੇ ਗੱਲਾਂ ਬੜੀਆਂ ਕਰਦੇ ਨੇ, ਆ ਕੇ ਇੱਥੇ ਪਹਿਲੋਂ ਉਹਦੀ ਸਟੱਡੀ ਕਰਿਆ ਕਰਨਗੇ, ਕਿਹੜਾ ਕੰਮ ਕਾਰਪੋਰੇਸ਼ਨ 'ਚ ਹੋ ਰਿਹਾ, ਕਿਹੜਾ ਨਹੀਂ ਹੋ ਰਿਹਾ। ਤੁਸੀਂ ਨਜਾਇਜ਼ ਕਬਜ਼ਾ ਕਰਕੇ ਇੱਥੇ ਦਫ਼ਤਰ ਬਣਾ ਕੇ ਤੇ ਐਵੇਂ ਝੂਠ ਮਾਰੀ ਜਾਂਦੇ ਜੇ, ਇਹਦਾ ਕੋਈ ਫਾਇਦਾ ਨਹੀਂਗਾ। ਐਮਐਲਏ ਸਾਹਿਬ ਨੂੰ ਅਸੀਂ ਵੀ ਬੇਨਤੀ ਕਰਨੇ ਆ, ਤੁਸੀਂ ਵੀ ਕਰੋ ਤੇ ਬਟਾਲੇ ਵਾਸਤੇ ਵੱਧ ਤੋਂ ਵੱਧ ਗ੍ਰਾਂਟਾਂ ਲੈ ਕੇ ਆਓ ਤੇ ਫੇਰ ਹੀ ਇਹ ਕੰਮ ਜਿਹੜੇ ਹੋ ਸਕਦੇ ਆ। ਬਗੈਰ ਪੈਸਿਆਂ ਤੋਂ ਕੋਈ ਵੀ ਕੰਮ ਨਹੀਂ ਹੋ ਸਕਦਾ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਬਟਾਲੇ ਦੇ ਲਈ ਵਚਨਬੱਧ ਹਾਂ ਕਿ ਸ਼ਹਿਰ ਦਾ ਵੱਧ ਤੋਂ ਵੱਧ ਵਿਕਾਸ ਕਰਾਇਆ ਜਾਵੇ। ਸਾਡੀ ਕਾਂਗਰਸ ਸਰਕਾਰ ਦੇ ਵੇਲੇ ਸਾਨੂੰ ਬਾਜਵਾ ਸਾਹਿਬ ਨੇ ਬਟਾਲੇ ਦੇ ਲਈ ਬਹੁਤ ਸਾਰੀਆਂ ਗ੍ਰਾਂਟਾਂ ਲਿਆ ਕੇ ਦਿੱਤੀਆਂ ਤੇ ਮੈਂ ਉੱਥੇ ਅਸੀਂ ਸਾਡੀ ਸਾਰੀ ਟੀਮ ਨੇ ਬਹਿ ਕੇ ਉੱਥੇ ਕੰਮ ਕਰਾਇਆ ਤੇ ਇੱਕ ਪੈਸੇ ਦੀ ਕੋਈ ਵੀ ਹੇਰਾਫੇਰੀ ਨਹੀਂ ਹੋਣ ਦਿੱਤੀ, ਇਮਾਨਦਾਰੀ ਨਾਲ ਕਰਾਇਆ। ਅਸੀਂ ਹੁਣ ਵੀ ਚਾਹੁੰਦੇ ਹਾਂ ਕਿ ਐਮਐਲਏ ਸਾਹਿਬ ਫੰਡ ਲੈ ਕੇ ਆਉਣ, ਅਸੀਂ ਸੜਕਾਂ ਤੇ ਬਹਿ ਕੇ ਕੰਮ ਕਰਾਵਾਂਗੇ, ਇਮਾਨਦਾਰੀ ਨਾਲ ਕਰਾਵਾਂਗੇ। ਅੱਜ ਤੱਕ ਕੋਈ ਵੀ ਬੰਦਾ, ਠੇਕੇਦਾਰ ਜਾਂ ਕੋਈ ਅਫਸਰ ਜਾਂ ਕੋਈ ਸ਼ਹਿਰ ਦਾ ਬੰਦਾ ਕਹਿ ਦੇਵੇ ਕਿ 1 ਰੁਪਈਆ ਵੀ ਕਿਸੇ ਕੋਲ ਕਮਿਸ਼ਨ ਲਈ ਹੈ ਜਾਂ ਕਿਸੇ ਕੋਲ ਪੈਸੇ ਲਏ ਨੇ ਜਾਂ ਕਿਸੇ ਨੂੰ ਦਵਾਏ ਨੇ, ਤੇ ਮੈਂ ਅੱਜ ਹੀ ਰਿਜ਼ਾਈਨ ਕਰਕੇ ਚੱਲ ਜਾਵਾਂਗਾ। ਤੇ ਆ ਜਿਹੜੇ ਮੇਰਾ ਭਰਾ ਬੋਲਣ ਡਿਆ ਨਾ, ਇਹ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ, ਨਾ ਕਿ ਮੈਂ ਇਹੋ ਜਿਹੇ ਮੁਰਦਿਆਂ ਮਰਦਿਆਂ ਦੇ ਫੈਸਲਿਆਂ ਚੋਂ ਪੈਸੇ ਨਹੀਂ ਲੈਂਦਾ।
ਤੇ ਨਾ ਮੈਂ ਇਹ ਕਾਰਪੋਰੇਸ਼ਨ ਲੈਣਾ। ਪੈਸੇ ਨਹੀਂ ਹੈਗੇ, ਜਿਹਦੇ ਕਰਕੇ ਕੰਮ ਨਹੀਂ ਹੋ ਰਿਹਾ। 3 ਸਾਲਾਂ 'ਚ ਕੋਈ ਗ੍ਰਾਂਟ ਨਹੀਂ ਆਈ। ਜਿਸ ਤਰ੍ਹਾਂ ਦੇ ਇਹ ਕਹਿੰਦੇ ਨੇ ਕਿ ਕੰਮ ਕਰਨੇ ਨੇ, ਉੱਦਾਂ ਦੇ ਮੇਰੇ ਹੁੰਦਿਆਂ ਕੋਈ ਇਹੋ ਜਿਹਾ ਕੰਮ ਨਹੀਂ ਹੋ ਸਕਦਾ ਜਿਹਦੇ 'ਚ ਭ੍ਰਿਸ਼ਟਾਚਾਰ ਦੀ ਬੋ ਆਉਂਦੀ ਹੋਵੇ। ਆਪਾਂ ਕਾਰਪੋਰੇਸ਼ਨ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਨੇ। ਮੈਂ ਫੇਰ ਕਦੀ ਤੁਹਾਨੂੰ ਡਿਟੇਲ 'ਚ ਦੱਸਾਂਗਾ, ਜਿਹਦੇ ਨਾਲ ਕਰੋੜਾਂ ਕਰੋੜਾਂ ਰੁਪਈਏ ਕਾਰਪੋਰੇਸ਼ਨ ਨੂੰ ਬਚਤ ਕੀਤੀ ਹੈ ਤੇ ਕਾਰਪੋਰੇਸ਼ਨ ਦਾ ਫਾਇਦਾ ਹੋਇਆ। ਤੇ ਇਹ ਜਿਸ ਤਰ੍ਹਾਂ ਦੇ ਕੰਮ ਚਾਹੁੰਦੇ ਨੇ, ਆਪਾਂ ਬਿਲਕੁਲ ਨਹੀਂ ਹੋਣ ਦੇਣੇ। ਇਹਨਾਂ ਲਫ਼ਜ਼ਾਂ ਦਾ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।